ਕਹਾਣੀ ਰਤਨਾ ਦੇ ਤਿੰਨ ਸਵਾਲ, ਲੇਖਿਕਾ ਰੇਨੂੰ ਸੈਣੀ। ਰਾਜਕੁਮਾਰੀ ਰਤਨਾ ਰਾਜਾ ਅਜੀਤ ਸਿੰਘ ਦੀ ਇਕਲੌਤੀ ਪੁੱਤਰੀ ਸੀ। ਉਹ ਆਪਣੀ ਪੁੱਤਰੀ ਰਤਨਾ ਲਈ ਯੋਗ ਵਰ ਦੀ ਲੱਭ ਰਿਹਾ ਸੀ। ਰਾਜਕੁਮਾਰੀ ਬਹੁਤ ਹੀ ਸਿਆਣੀ ਅਤੇ ਪੜ੍ਹੀ ਲਿਖੀ ਸੀ। ਅਨੇਕਾਂ ਰਾਜਕੁਮਾਰ ਰਾਜਕੁਮਾਰੀ ਨਾਲ ਵਿਆਹ ਕਰਾਉਣ ਦੀ ਤਾਂਘ ਵਿੱਚ ਸਨ। ਕਈ ਰਾਜਕੁਮਾਰਾਂ ਨੇ ਰਾਜਾ ਅਜੀਤ ਸਿੰਘ ਦੇ ਕੋਲ ਰਾਜਕੁਮਾਰੀ ਰਤਨਾ ਨਾਲ ਵਿਆਹ ਕਰਾਉਣ ਦਾ ਪ੍ਰਸਤਾਵ ਭੇਜਿਆ। ਇੱਕ ਦਿਨ ਰਾਜਾ ਅਜੀਤ ਸਿੰਘ ਨੇ ਰਤਨਾ ਨੂੰ ਬੋਲਿਆ, "ਹੁਣ ਤੇਰੀ ਵਿਆਹ ਦੀ ਉਮਰ ਹੋ ਗਈ ਹੈ। ਤੇਰੇ ਰੂਪ ਨੂੰ ਗੁਣਾਂ ਵੇਖਦੇ ਹੋਏ ਅਨੇਕਾਂ ਰਾਜਕੁਮਾਰਾਂ ਦੇ ਵਿਆਹ ਦੇ ਪ੍ਰਸਤਾਵ ਆਏ ਹੋਏ ਹਨ। ਜੇਕਰ ਤੂੰ ਆਖੇਂ ਤਾਂ ਉਹਨਾਂ ਨਾਲ ਗੱਲ ਚਲਾਈ ਜਾਏ।" ਅਜੀਤ ਸਿੰਘ ਦੀ ਗੱਲ ਸੁਣ ਕੇ ਰਾਜਕੁਮਾਰੀ ਰਤਨਾ ਬੋਲੀ, "ਪਿਤਾ ਜੀ, ਮੈਂ ਚਾਹੁੰਦੀ ਹਾਂ ਕਿ ਮੇਰਾ ਵਿਆਹ ਇੱਕ ਨੇਕ, ਇਮਾਨਦਾਰ ਅਤੇ ਯੋਗ ਵਿਅਕਤੀ ਨਾਲ ਹੋਵੇ। ਫਿਰ ਚਾਹੇ ਉਹ ਰਾਜਕੁਮਾਰ ਹੋਵੇ ਚਾਹੇ ਨਾ ਹੋਵੇ, ਮੈਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਜੇਕਰ ਯੋਗ ਵਿਅਕਤੀ ਸਾਧਾਰਨ ਕਿਸਾਨ ਵੀ ਹੈ ਤਾਂ ਉਹ ਆਪਣੀ ਬੁੱਧੀ ਅਤੇ ਕੌਸ਼ਲਤਾ ਨਾਲ ਆਪਣੇ ਪੱਧਰ ਨੂੰ ਉੱਪਰ ਉਠਾ ਲਏਗਾ।" ਰਤਨਾ ਦੀ ਗੱਲ ਸੁਣ ਕੇ ਰਾਜਾ ਬੋਲੇ, "ਬੇਟੀ, ਜੇਕਰ ਕੋਈ ਵੀ ਵਿਅਕਤੀ ਤੇਰੇ ਸਵਾਲਾਂ ਦਾ ਜਵਾਬ ਨਹੀਂ ਦੇ ਸਕਿਆ ਤਾਂ ਫਿਰ ਤੂੰ ਕੀ ਕੁਆਰੀ ਰਹੇਂਗੀ?" ਰਤਨਾ ਬੋਲੀ, "ਪਿਤਾ ਜੀ, ਮੇਰੇ ਸਵਾਲ ਬਹੁਤ ਆਸਾਨ ਹਨ। ਜੋ ਵੀ ਵਿਅਕਤੀ ਬੁੱਧੀਮਾਨ, ਨੇਕ ਤੇ ਇਮਾਨਦਾਰ ਹੋਏਗਾ, ਉਹ ਜ਼ਰੂਰ ਹੀ ਇਹਨਾਂ ਸਵਾਲਾਂ ਦੇ ਜਵਾਬ ਦੇ ਦੇਵੇਗਾ।" ਰਾਜਾ ਅਜੀਤ ਸਿੰਘ ਨੇ ਸਾਰੇ ਪਾਸੇ ਮੁਨਾਦੀ ਅਰਥਾਤ ਐਲਾਨ ਕਰਵਾ ਦਿੱਤਾ ਕਿ ਰਾਜਕੁਮਾਰੀ ਤੋਂ ਲੈ ਕੇ ਸੌ ਨੌਜਵਾਨ ਤੱਕ ਰਾਜਕੁਮਾਰੀ ਦੇ ਸਵੰਬਰ ਸ਼ਾਮਲ ਹੋ ਸਕਦੇ ਹਨ। ਜੋ ਰਾਜਕੁਮਾਰੀ ਦੇ ਤਿੰਨ ਸਵਾਲਾਂ ਦੇ ਜਵਾਬ ਦੇਵੇਗਾ, ਰਾਜਕੁਮਾਰੀ ਉਸ ਨਾਲ ਵਿਆਹ ਕਰੇਗੀ। ਇਹ ਘੋਸ਼ਣਾ ਸੁਣ ਕੇ ਵਿਆਹ ਯੋਗ ਨੌਜਵਾਨ ਅਤੇ ਰਾਜਕੁਮਾਰ ਰਾਜ ਵਿੱਚ ਰਾਜ ਮਹਿਲ ਵਿੱਚ ਇਕੱਠੇ ਹੋ ਗਏ। ਰਾਜਕੁਮਾਰੀ ਰਤਨਾ ਉੱਥੇ ਆਈ ਤੇ ਨਮਸਕਾਰ ਕਰਦੇ ਬੋਲੀ, "ਮੇਰੇ ਤਿੰਨ ਸਵਾਲ ਬਹੁਤ ਹੀ ਸਰਲ ਹਨ। ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਸੋਚ ਸਮਝ ਕੇ ਜਵਾਬ ਦੇਣਾ ਪਏਗਾ, ਪਰ ਜਵਾਬ ਦੇਣ ਦਾ ਹੌਸਲਾ ਉਹੀ ਕਰੇ ਜਿਸ ਨੂੰ ਲੱਗੇ ਕਿ ਜਵਾਬ ਸਹੀ ਹੈ, ਨਹੀਂ ਤਾਂ ਗਲਤ ਜਵਾਬ 'ਤੇ ਉਮੀਦਵਾਰ ਨੂੰ ਸੌ ਕੌੜਿਆਂ ਦੀ ਸਜ਼ਾ ਦਿੱਤੀ ਜਾਏਗੀ। ਮੇਰੇ ਤਿੰਨ ਪ੍ਰਸ਼ਨ ਇਸ ਤਰ੍ਹਾਂ ਹਨ: ਦਰਿੱਦਰ ਕੌਣ ਹੈ, ਧਨੀ ਕੌਣ ਹੈ ਤੇ ਜੀਵਤ ਰਹਿੰਦੇ ਮੁਰਦਾ ਕੌਣ ਹੈ?" ਰਾਜਕੁਮਾਰੀ ਦੇ ਸਵਾਲ ਸੁਣ ਕੇ ਸਜ਼ਾ ਦੀ ਗੱਲ 'ਤੇ ਅਨੇਕ ਉਮੀਦਵਾਰ ਇੱਥੋਂ ਵਾਪਸ ਚਲੇ ਗਏ। ਕਿਸੇ ਨੂੰ ਉਹਨਾਂ ਸਵਾਲਾਂ ਦਾ ਸਹੀ ਜਵਾਬ ਨਹੀਂ ਸੀ ਪਤਾ। ਉਹ ਕੇਵਲ ਤਿੰਨ ਉਮੀਦਵਾਰ ਹੀ ਉੱਥੇ ਰਹਿ ਗਏ। ਉਹਨਾਂ ਤਿੰਨ ਉਮੀਦਵਾਰਾਂ ਵਿੱਚ ਦੋ ਰਾਜਕੁਮਾਰ ਦੋਵਾਂ ਰਾਜਕੁਮਾਰਾਂ ਨੂੰ ਲੱਗਦਾ ਸੀ ਕਿ ਉਹਨਾਂ ਦਾ ਜਵਾਬ ਪਤਾ ਹੈ, ਪਰੰਤੂ ਫਿਰ ਵੀ ਸਜ਼ਾ ਦੇ ਡਰ ਕਾਰਨ ਬੋਲ ਨਹੀਂ ਰਹੇ ਸਨ। ਤਿੰਨਾਂ ਵਿੱਚੋਂ ਇੱਕ ਵੇਦਾਂਤ ਨਾਮ ਦਾ ਸਧਾਰਨ ਨੌਜਵਾਨ ਸੀ। ਜਦ ਦੋਵੇਂ ਰਾਜਕੁਮਾਰ ਚੁੱਪ ਰਹੇ ਤਾਂ ਉਹ ਅੱਗੇ ਆ ਕੇ ਬੋਲਿਆ, "ਰਾਜਕੁਮਾਰੀ ਰਤਨਾ, ਜੇਕਰ ਆਗਿਆ ਹੋਵੇ ਤਾਂ ਮੈਂ ਆਪਣੇ ਸਵਾਲਾਂ ਦਾ ਜਵਾਬ ਦੇਣਾ ਚਾਹੁੰਦਾ ਹਾਂ।" ਸਧਾਰਨ ਜਿਹੇ ਨੌਜਵਾਨ ਨੂੰ ਵੇਖ ਕੇ ਕਿਸੇ ਨੂੰ ਉਮੀਦ ਨਹੀਂ ਸੀ ਕਿ ਸਹੀ ਜਵਾਬ ਦੇਵੇਗਾ। ਵੇਦਾਂਤ ਦੀ ਗੱਲ ਰਾਜਕੁਮਾਰੀ ਸੁਣ ਲਈ। ਰਾਜਕੁਮਾਰੀ ਰਤਨਾ ਬੋਲੀ, "ਆਪ ਜ਼ਰੂਰ ਜਵਾਬ ਦਿਓ, ਲੇਕਿਨ ਨਾਲ ਹੀ ਇਸ ਗੱਲ ਦਾ ਧਿਆਨ ਰੱਖਣਾ ਕਿ ਗਲਤ ਹੋਣ 'ਤੇ ਆਪ ਨੂੰ ਸੌ ਕੌੜਿਆਂ ਦੀ ਸਜ਼ਾ ਦਿੱਤੀ ਜਾਵੇਗੀ।" ਇਸ 'ਤੇ ਵੇਦਾਂਤ ਬੋਲਿਆ, "ਰਾਜਕੁਮਾਰੀ ਰਤਨਾ, ਮੈਨੂੰ ਖੁਦ 'ਤੇ ਯਕੀਨ ਹੈ, ਮੇਰੇ ਜਵਾਬ ਸਹੀ ਹੋਣਗੇ ਅਤੇ ਜੇਕਰ ਗਲਤ ਵੀ ਹੋਏ ਤਾਂ ਕੋਈ ਗੱਲ ਨਹੀਂ। ਮੈਂ ਤੁਹਾਡੇ ਨਾਲ ਪ੍ਰੇਮ ਕਰਦਾ ਹਾਂ, ਇਸ ਲਈ ਸਾਹਸ ਕਰਕੇ ਜਵਾਬ ਦੇਣ ਲਈ ਅੱਗੇ ਹੋਏ ਆਇਆ ਹਾਂ।"
ਫਿਰ ਉਹ ਬੋਲਿਆ, "ਪਹਿਲੇ ਸਵਾਲ ਦਾ ਜਵਾਬ ਹੈ ਕਿ ਜਿਸ ਦੀ ਤ੍ਰਿਸ਼ਨਾ ਅਸੀਮਤ ਹੈ, ਉਹ ਦਰਿੱਦਰ ਹੈ। ਤ੍ਰਿਸ਼ਨਾ ਦਾ ਭੁੱਖਾ ਧਨੀ ਵੀ ਦਰਿੱਦਰ ਹੋ ਜਾਂਦਾ ਹੈ।" ਵੇਦਾਂਤ ਜਵਾਬ ਦੇਣ ਬਾਅਦ ਚੁੱਪ ਹੋ ਗਿਆ। ਰਾਜਕੁਮਾਰੀ ਰਤਨਾ ਬੋਲੀ, "ਬਿਲਕੁਲ ਸਹੀ। ਹੁਣ ਦੂਸਰੇ ਸਵਾਲ ਦਾ ਜਵਾਬ ਦਿਓ।" ਵੇਦਾਂਤ ਬੋਲਿਆ, "ਜੋ ਪੂਰਨ ਰੂਪ ਨਾਲ ਸੰਤੋਖੀ ਹੈ, ਉਹ ਧਨੀ ਹੈ।" ਉਹ ਜਵਾਬ ਵੀ ਸਹੀ ਹੈ, ਰਾਜਕੁਮਾਰੀ ਰਤਨਾ ਬੋਲੀ। ਹੁਣ ਵੇਦਾਂਤ ਬੋਲਿਆ, "ਤੁਹਾਡੇ ਤੀਸਰੇ ਸਵਾਲ ਦਾ ਜਵਾਬ ਹੈ ਕਿ ਉੱਦਮਹੀਣ ਤੇ ਨਿਰਾਸ਼ ਵਿਅਕਤੀ ਹੀ ਜੀਵਨ ਤੋਂ ਹੀ ਮਰਿਆ ਹੁੰਦਾ ਹੈ।" ਰਾਜਕੁਮਾਰੀ ਰਤਨਾ ਵੇਦਾਂਤ ਦੇ ਜਵਾਬਾਂ ਤੋਂ ਬਹੁਤ ਪ੍ਰਭਾਵਿਤ ਹੋਈ ਬੋਲੀ, "ਬਿਲਕੁਲ ਸਹੀ ਕਿਹਾ ਤੂੰ। ਤੂੰ ਰਾਜਕੁਮਾਰ ਨਹੀਂ, ਲੇਕਿਨ ਫਿਰ ਵੀ ਰਾਜਕੁਮਾਰਾਂ ਵਾਲੇ ਗੁਣ ਨਾਲ ਭਰਪੂਰ ਹੈ। ਜਿਸ ਵਿਅਕਤੀ ਦੇ ਅੰਦਰ ਸੰਤੋਖ, ਮਿਹਨਤ ਤੇ ਧੀਰਜ ਦੇ ਗੁਣ ਹੁੰਦੇ ਹਨ, ਉਹ ਆਪਣੇ ਲਈ ਕਾਮਯਾਬੀ ਤੇ ਸਫਲਤਾ ਦੇ ਨਵੇਂ ਰਾਹ ਖੋਲ੍ਹ ਲੈਂਦਾ ਹੈ। ਜਿਵੇਂ ਕਿ ਅੱਜ ਰਾਜਕੁਮਾਰ ਨਾ ਹੁੰਦੇ ਨਵੇਂ ਰਾਹ ਖੋਲ੍ਹ ਲਏ। ਤੁਸੀਂ ਆਪਣੇ ਲਈ ਕਾਮਯਾਬੀ ਤੇ ਸਫਲਤਾ ਦੇ ਨਵੇਂ ਰਾਹ ਖੋਲ੍ਹ ਲਏ। ਮੈਂ ਤੁਹਾਡੇ ਨਾਲ ਆਪਣਾ ਨਵਾਂ ਜੀਵਨ ਸ਼ੁਰੂ ਕਰਦੀ ਹਾਂ ਤੇ ਬੇਹੱਦ ਖੁਸ਼ ਹਾਂ ਕਿ ਮੇਰੇ ਜੀਵਨ ਸਾਥੀ ਰੂਪ ਇੱਕ ਗੁਣਵਾਨ ਅਤੇ ਯੋਗੀ ਸਾਥ ਮਿਲਾ ਹੈ।" ਇਹ ਕਹਿ ਕੇ ਰਾਜਕੁਮਾਰੀ ਰਤਨਾ ਨੇ ਵੇਦਾਂਤ ਦੇ ਗਲ ਵਿੱਚ ਜੈਮਾਲਾ ਪਾ ਦਿੱਤੀ। ਰਾਜਾ ਅਜੀਤ ਸਿੰਘ ਨੇ ਆਪਣੀ ਬੇਟੀ ਦੀ ਚੋਣ ਤੋਂ ਬਹੁਤ ਖੁਸ਼ ਹੋਏ ਤੇ ਵੇਦਾਂਤ ਨੂੰ ਗਲੇ ਲਗਾਉਂਦੇ ਬੋਲੇ, "ਸਾਡੀ ਸਮਝਦਾਰ ਬੇਟੀ ਨੇ ਆਪਣੇ ਲਈ ਬਹੁਤ ਸਹੀ ਵਰ ਚੁਣਿਆ ਹੈ। ਮੈਂ ਤੁਹਾਨੂੰ ਦੋਵਾਂ ਨੂੰ ਚੰਗੇ ਤੇ ਸੁੰਦਰ ਭਵਿੱਖ ਦਾ ਆਸ਼ੀਰਵਾਦ ਦਿੰਦਾ ਹਾਂ।" ਇਸ ਦੇ ਬਾਅਦ ਰਾਜਕੁਮਾਰੀ ਰਤਨਾ ਨੇ ਵੇਦਾਂਤ ਦੇ ਨਾਲ ਜੀਵਨ ਦੇ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਕੀਤੀ।